ਜੋ ਇਸ ਵੇਲੇ ਪੰਜਾਬ 'ਚ ਹੋ ਰਿਹਾ ਵਾ, ਆਮ ਆਦਮੀ ਪਾਰਟੀ ਸਰਕਾਰ ਦਰਮਿਆਨ ਔਰ ਭਾਜਪਾ ਦੇ ਦਰਮਿਆਨ, ਉਹਨਾਂ ਦੇ ਵਰਕਰਾਂ ਦਰਮਿਆਨ ਜਿਹੜਾ ਟਕਰਾਅ ਵਾ, ਬਹੁਤ ਮੰਦਭਾਗਾ ਵਾ। ਔਰ ਇਹ ਇੱਕ ਬਿਲਕੁਲ ਇਹਦੇ 'ਚ ਕੋਈ ਝਿਜਕ ਨਹੀਂ ਇਹ ਕਹਿਣ ਦੇ ਵਿੱਚ ਵੀ ਇਹ ਸ਼ਰੇਆਮ ਸਿਆਸਤ ਹੋ ਰਹੀ ਆ। ਦੋਵੇਂ ਪਾਰਟੀਆਂ ਜ਼ਿੰਮੇਵਾਰ ਨੇ। ਜਿਵੇਂ ਸਾਡੇ ਕੁਝ ਕਾਲਰਸ ਨੇ ਕਿਹਾ ਕਿ ਜਦੋਂ ਇੱਕ ਸੂਬੇ ਦੇ ਵਿੱਚ ਸਰਕਾਰ ਚੁਣੀ ਜਾਂਦੀ ਆ, ਸਰਕਾਰ ਜਿਹੜੀ ਆ ਉਸੇ ਹੀ ਪਾਰਟੀ ਦੀ ਹੋਣੀ ਚਾਹੀਦੀ ਜਿਹਨੂੰ ਲੋਕਾਂ ਨੇ ਚੁਣਿਆ ਵਾ। ਇੱਕੋ ਹੀ ਸਰਕਾਰ ਉੱਥੇ ਵਾਕਈ ਚੱਲਣੀ ਚਾਹੀਦੀ ਆ ਔਰ ਇਸ ਵੇਲੇ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸੋ ਉਹਨਾਂ ਦੀਆਂ ਸਕੀਮਾਂ ਹੀ ਚੱਲਣੀਆਂ ਚਾਹੀਦੀਆਂ ਵਾ, ਉਹਨਾਂ ਦੇ ਤਹਿਤ ਹੀ ਸਾਰਾ ਸਾਰੀਆਂ ਸਕੀਮਾਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ ਵਾ। ਔਰ ਇਹਦੇ 'ਚ ਇਹ ਜ਼ਰੂਰ ਆ ਵੀ ਪੰਜਾਬ ਸਰਕਾਰ ਨੂੰ ਥੋੜ੍ਹਾ ਜਿਹਾ ਸੁਹਿਰਦ ਹੋ ਕੇ ਕੇਂਦਰ ਦੇ ਜਿਹੜੀਆਂ ਸਕੀਮਾਂ ਉਹਨਾਂ ਦਾ ਲਾਭ ਲੈਣ ਵਾਸਤੇ ਸਮੇਂ ਸਿਰ ਆਪਣੇ ਡਾਕੂਮੈਂਟ ਸਬਮਿਟ ਕਰਨੇ ਚਾਹੀਦੇ ਆ, ਸਮੇਂ ਸਿਰ ਆਪਣਾ ਯੋਗਦਾਨ ਪਾਉਣਾ ਚਾਹੀਦਾ। ਜੇ ਸੱਠ ਚਾਲੀ ਰੇਸ਼ੀਓ ਆ, ਚਾਲੀ ਪਰਸੈਂਟ ਸੂਬੇ ਸਰਕਾਰ ਨੇ ਦੇਣਾ ਵਾ ਤੇ ਉਹ ਵੀ ਪੈਸਾ ਮੁਹੱਈਆ ਕਰਾਉਣਾ ਚਾਹੀਦਾ ਵਾ ਤਾਂ ਕਿ ਕੇਂਦਰ ਦੀਆਂ ਸਕੀਮਾਂ ਦਾ ਪੂਰਾ ਲਾਭ ਮਿਲ ਸਕੇ। ਲੇਕਿਨ ਕੇਂਦਰ ਡਾਇਰੈਕਟਲੀ ਇੱਕ ਚੁਣੀ ਹੋਈ ਸਰਕਾਰ ਦੇ ਉੱਤੋਂ ਦੀ ਹੋ ਕੇ ਆਪਣੀਆਂ ਸਕੀਮਾਂ ਇੰਪਲੀਮੈਂਟ ਕਰਨਾ ਕਿਸੇ ਸੂਬੇ ਦੇ ਵਿੱਚ ਜਾਂ ਲੋਕਾਂ ਨੂੰ ਦੱਸਣਾ ਵੀ ਇਹ ਸਾਡੀਆਂ ਸਕੀਮਾਂ ਵਾ, ਸਕੀਮਾਂ ਤੇ ਸਰਕਾਰ ਦੀਆਂ ਵਾ, ਲੋਕਾਂ ਵਾਸਤੇ ਤੇ ਸਰਕਾਰ ਇੱਕੋ ਹੀ ਹੋਣੀ ਚਾਹੀਦੀ ਆ। ਸੋ ਬਿਲਕੁਲ ਸਹੀ ਗੱਲ ਆ ਕਿ ਸੂਬੇ ਦੇ ਵਿੱਚ ਜਦੋਂ ਕੋਈ ਸਰਕਾਰ ਚੁਣੀ ਜਾਂਦੀ ਆ, ਫੈਡਰਲ ਢਾਂਚੇ ਦੇ ਮੁਤਾਬਕ ਉਸੇ ਸਰਕਾਰ ਦੀ ਜਿਹੜੀ ਉੱਥੇ ਰਿਟ ਆ ਉਹ ਰਨ ਕਰਨੀ ਚਾਹੀਦੀ ਆ, ਉਸੇ ਸਰਕਾਰ ਦੀਆਂ ਦੇ ਥਰੂ ਹੀ ਸਕੀਮਾਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ। ਲੇਕਿਨ ਜੇ ਕੋਈ ਪਾਰਟੀ ਪਿੰਡਾਂ ਦੇ ਵਿੱਚ ਕੈਂਪ ਲਾਉਂਦੀ ਆ, ਲੋਕਾਂ ਨੂੰ ਆਪਣੀ ਜਾਣਕਾਰੀ ਦੇਣੀ ਚਾਹੁੰਦੀ ਆ ਆਪਣੀ ਪਾਰਟੀ ਬਾਰੇ, ਆਪਣੀ ਪਾਰਟੀ ਦੀਆਂ ਸਕੀਮਾਂ ਬਾਰੇ, ਕੇਂਦਰ ਦੀਆਂ ਸਕੀਮਾਂ ਬਾਰੇ ਜਾਂ ਸੂਬਾ ਸਕੀਮ ਸਰਕਾਰ ਦੀਆਂ ਸਕੀਮਾਂ ਬਾਰੇ, ਜਾਂ ਕੱਲ੍ਹ ਨੂੰ ਇਹ ਵੀ ਹੋ ਸਕਦਾ ਵੀ ਕੱਲ੍ਹ ਨੂੰ ਕਾਂਗਰਸ ਪਾਰਟੀ ਜਾਂ ਕੋਈ ਨਵੀਂ ਪਾਰਟੀ ਪਿੰਡਾਂ ਦੇ ਵਿੱਚ ਕੈਂਪ ਲਾ ਕੇ ਇਹ ਦੱਸੇ ਵੀ ਜੇ ਤੁਸੀਂ ਸੱਤਾ ਸਾਨੂੰ ਲੈਣ ਦਾ ਤੇ ਅਸੀਂ ਆਹ ਇੰਪਲੀਮੈਂਟ ਕਰਾਂਗੇ। ਇਹ ਉਹਨਾਂ ਦਾ ਮੌਲਿਕ ਅਧਿਕਾਰ ਹੈ। ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਫਰੀਡਮ ਆਫ ਐਕਸ਼ਨ ਹੈ, ਇਹ ਉਹ ਕਰ ਸਕਦੇ ਆ। ਉਹਨਾਂ ਨੂੰ ਰੋਕਣਾ, ਪੁਲਿਸ ਭੇਜ ਕੇ ਉਹਨਾਂ ਨੂੰ ਰੋਕਣਾ, ਜਿਵੇਂ ਆਮ ਆਦਮੀ ਪਾਰਟੀ ਸਰਕਾਰ ਭਾਜਪਾ ਦੇ ਵਰਕਰਾਂ ਨੂੰ ਰੋਕ ਰਹੀ ਆ, ਉਹ ਗਲਤ ਆ। ਜੋ ਭਾਜਪਾ ਕਰ ਰਹੀ ਆ ਉਹਦੇ ਤੇ ਆਪਾਂ ਕਿੰਤੂ ਪਰੰਤੂ ਕਰ ਸਕਦੇ ਆ ਵੀ ਉਹ ਆਪਣੀਆਂ ਸਕੀਮਾਂ ਲੋਕਾਂ ਨੂੰ ਇਹ ਕਹਿ ਰਹੀਆਂ ਜੀ ਇਹ ਕੁਛ ਨਹੀਂ ਕਰ ਰਹੇ, ਅਸੀਂ ਕਰ ਰਹੇ ਹਾਂ। ਉਹ ਤੇ ਕੇਂਦਰ ਦੀਆਂ ਸਕੀਮਾਂ ਵਾ, ਸਾਰੀਆਂ ਸਟੇਟਾਂ ਵਾਸਤੇ ਹੀ ਆ ਔਰ ਕਈ ਥਾਵਾਂ ਦੇ ਵਿੱਚ ਫੈਡਰਲ ਢਾਂਚੇ ਦੀ ਉਲੰਘਣਾ ਵੀ ਹੈ ਉਹ ਸਕੀਮਾਂ ਜਿਹੜੀਆਂ ਵਾ, ਇਹ ਮੇਰਾ ਮੰਨਣਾ ਵਾ। ਸੋ ਮੇਰੇ ਖਿਆਲ ਜੋ ਹੋ ਰਿਹਾ ਵਾ ਇਹ ਬਹੁਤ ਮੰਦਭਾਗਾ ਵਾ ਔਰ ਪੰਜਾਬ ਪੁਲਿਸ ਦੀ ਵਰਤੋਂ ਕਿਸੇ ਪਾਰਟੀ ਦੇ ਵਰਕਰਾਂ ਨੂੰ, ਉਹਨਾਂ ਦੇ ਕੈਂਪਾਂ ਨੂੰ ਖਦੇੜਨ ਵਾਸਤੇ, ਉਹਨਾਂ ਨੂੰ ਉਠਾਉਣ ਵਾਸਤੇ, ਉਹਨਾਂ ਨੂੰ ਫੜਨਾ, ਇਹ ਬਿਲਕੁਲ ਗਲਤ ਆ। ਔਰ ਇਹਦੇ ਤੇ ਕਿੰਨੇ ਵੱਡੇ ਪੱਧਰ ਤੇ ਸਿਆਸਤ ਹੋ ਰਹੀ ਹੈ, ਉੱਥੋਂ ਬਿਲਕੁਲ ਇੱਕ ਸਾਡੇ ਕਾਲਰ ਨੇ ਗੱਲ ਹੀ ਸਾਫ਼ ਕਰਤੀ ਕਿ ਜੇ ਵਾਕਈ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਆ ਕਿ ਭਾਜਪਾ ਵਾਲੇ ਡਾਟਾ ਇਕੱਠਾ ਕਰ ਰਹੇ ਆ, ਇੱਕ ਤਰੀਕੇ ਨਾਲ ਡਾਟਾ ਚੋਰੀ ਕਰ ਰਹੇ ਆ, ਤੇ ਫਿਰ ਉਹਨਾਂ ਨੂੰ ਛੱਡ ਕਿਉਂ ਦਿੰਦੇ ਜੀ? ਫਿਰ ਤੇ ਉਹ ਤੇ ਐਫ ਆਈ ਆਰ ਦਰਜ ਹੋਵੇ ਨਾ ਵੀ ਡਾਟਾ ਚੋਰੀ ਕਰਨਾ ਕਿਸੇ ਦੀ ਪ੍ਰਾਈਵੇਸੀ ਦੇ ਇਨਵੇਸ਼ਨ ਹੈ, ਪ੍ਰਾਈਵੇਸੀ ਦੇ ਵਿੱਚ ਦਖਲ ਹੈ, ਤੇ ਫਿਰ ਉਹਦੇ ਕੇਸ ਬਣੇ, ਉਹਨੂੰ ਫਿਰ ਛੱਡ ਕਿਵੇਂ ਸਕਦੇ ਬਿਨਾਂ ਕੇਸ ਦਰਜ ਕੀਤੇ ਤੋਂ? ਸੋ ਇਹ ਜੋ ਹੋ ਰਿਹਾ ਵਾ ਇਹਦੀ ਅਸਲੀਅਤ ਬਾਹਰ ਆਉਣੀ ਚਾਹੀਦੀ ਹੈ ਕਿ ਕੇਂਦਰ ਦੀਆਂ ਕੀ ਸਕੀਮਾਂ ਵਾ, ਉਹ ਪੰਜਾਬ 'ਚ ਇੰਪਲੀਮੈਂਟ ਹੋ ਰਹੀਆਂ ਕਿ ਨਹੀਂ ਹੋ ਰਹੀਆਂ? ਜੇ ਨਹੀਂ ਇੰਪਲੀਮੈਂਟ ਹੋ ਰਹੀਆਂ ਤੇ ਉਹ ਕਿਹਦੀ ਅਣਗਹਿਲੀ ਕਰਕੇ ਇੰਪਲੀਮੈਂਟ ਨਹੀਂ ਹੋ ਰਹੀਆਂ? ਪੰਜਾਬ ਸਰਕਾਰ ਦੀਆਂ ਆਪਣੀਆਂ ਸਕੀਮਾਂ ਕਿੰਨੀਆਂ ਕੁ ਆ? ਪੰਜਾਬ ਸਰਕਾਰ ਵਾਕਈ ਜਨਤਕ ਜਿਹੜੀਆਂ ਸਕੀਮਾਂ ਵਾ, ਲੋਕਾਂ ਦੇ ਹਿੱਤ ਦੀਆਂ ਸਕੀਮਾਂ ਵਾ, ਉਹ ਕਿੰਨੀਆਂ ਕੁ ਲਾਗੂ ਕਰ ਰਹੀ ਆ? ਕੀ ਉਹਦੇ 'ਚ ਕੋਈ ਵਿਘਨ ਪੈ ਰਿਹਾ ਵਾ? ਕੀ ਵਾਕਈ ਪੰਜਾਬ ਸਰਕਾਰ ਸਾਰਥਕ ਹੈ ਆਪਣੇ ਸਕੀਮਸ ਬਾਰੇ? ਇਹ ਮੀਡੀਆ ਦੀ ਜ਼ਿੰਮੇਵਾਰੀ ਆ। ਸੋ ਮੀਡੀਆ ਨੂੰ ਜਿਹੜਾ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਜਿਹੜਾ ਵਾ, ਉਹ ਬਿਲਕੁਲ ਇੰਟਰਵੀਨ ਕਰਕੇ, ਆਪਣੀਆਂ ਰਿਪੋਰਟਸ ਦੇ ਕੇ ਇਹ ਪਤਾ ਕਰਨਾ ਚਾਹੀਦਾ ਵੀ ਕੌਣ ਸੱਚ ਤੇ ਕੌਣ ਝੂਠ, ਕਿਹੜਾ ਪਾਰਟੀ ਜਿਹੜਾ ਵਾ। ਇਹਦੇ ਚੋਂ ਮੈਂ ਜਿਵੇਂ ਦੱਸਿਆ ਵੀ ਦੁੱਧ ਦਾ ਪਾਣੀ ਜਿਹੜਾ ਵਾ ਬਿਲਕੁਲ ਸਾਫ਼ ਹੋਣਾ ਚਾਹੀਦਾ ਵਾ। ਵਾਕਈ ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ ਬੋਲ ਰਿਹਾ, ਇਹ ਮੀਡੀਆ ਦਾ ਰੋਲ ਆ। ਸੋ ਮੀਡੀਆ ਆਪਣਾ ਰੋਲ ਨਿਭਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਦੋ ਹਜ਼ਾਰ ਸਤਾਈ ਚੋਣਾਂ ਤੋਂ ਪਹਿਲਾਂ। ਇੱਕ ਤਰੀਕੇ ਨਾਲ ਦੋ ਹਜ਼ਾਰ ਸਤਾਈ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ। ਜੋ ਹੋ ਰਿਹਾ ਵਾ, ਇੱਥੋਂ ਸਾਫ਼ ਪਤਾ ਲੱਗਦਾ ਵੀ ਪਾਰਟੀਆਂ ਨੇ ਆਪਣੇ ਡਾਇਰੈਕਟ ਆਊਟਰੀਚ ਪ੍ਰੋਗਰਾਮ ਸ਼ੁਰੂ ਕੀਤੇ ਹੋਏ ਆ। ਸੋ ਮੀਡੀਆ ਜਾ ਕੇ ਦੱਸੇ ਲੋਕਾਂ ਨੂੰ ਕਿ ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ ਬੋਲ ਰਿਹਾ, ਕਿੰਨਾ ਕੋਈ ਸੱਚ ਬੋਲ ਰਿਹਾ ਤੇ ਕਿੰਨਾ ਕੋਈ ਝੂਠ ਬੋਲ ਰਿਹਾ। ਸੋ ਮੀਡੀਆ ਨੂੰ ਇਹਦੇ ਵਿੱਚ ਹੋਰ ਸਰਗਰਮ ਹੋਣ ਦੀ ਲੋੜ ਆ, ਇਹ ਮੇਰਾ ਵਿਚਾਰ ਆ।